ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਦੀਵਾਲੀ ਦੀ ਰਾਤ ਤੁਸੀਂ ਇਹਨਾਂ ਚਾਰ ਥਾਵਾਂ ਤੇ ਦੀਵੇ ਜਗਾਉਣੇ ਨਾ ਭੁੱਲ ਜਾਇਓ, ਨਹੀਂ ਤਾਂ ਪਰਮਾਤਮਾ ਜੀ ਦੀ ਕਿਰਪਾ ਤੋਂ ਵਾਂਝੇ ਰਹਿ ਜਾਓਗੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਤੇ ਜਾਣਨ ਤੋਂ ਪਹਿਲਾਂ ਕਿ ਕਿਹੜੀਆਂ ਉਹ ਥਾਵਾਂ ਹਨ, ਤੁਸੀਂ ਕਮੈਂਟ ਬਾਕਸ ਦੇ ਵਿੱਚ ਸਤਨਾਮ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਜ਼ਿੰਦਗੀ ਵਿੱਚ ਤੁਹਾਨੂੰ ਕਦੇ ਵੀ ਕਿਸੇ ਪਰੇਸ਼ਾਨੀ ਦਾ ਸਾਹਮਣਾ ਕਰਨਾ ਨਾ ਪੈ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਵਾਹਿਗੁਰੂ ਜੀ ਦੇ ਅੱਗੇ ਇੱਕੋ ਹੀ ਅਰਦਾਸ ਬੇਨਤੀ ਹੈ ਜੀ ਕਿ ਇਹ ਦੀਵਾਲੀ ਦਾ ਜਿਹੜਾ ਤਿਉਹਾਰ ਹੈ, ਬੰਦੀ ਛੋੜ ਦਿਵਸ ਹੈ, ਇਹ ਸਾਰਿਆਂ ਦੇ ਲਈ ਖੁਸ਼ੀਆਂ ਲੈ ਕੇ ਆਵੇ। ਸਾਧ ਸੰਗਤ ਜੀ, ਇਹ ਜਿਹੜਾ ਦੀਵਾਲੀ ਦਾ ਤਿਉਹਾਰ ਹੈ, ਬੰਦੀ ਛੋੜ ਦਿਵਸ ਹੈ, ਹਰ ਸਾਲ ਅਸੀਂ ਮਨਾਉਂਦੇ ਹੀ ਮਨਾਉਂਦੇ ਹਾਂ। ਦੀਵਾਲੀ ਦੀ ਰਾਤ ਦੀਵੇ ਬਾਲੀਅਨ, ਤਾਰੇ ਜਾਤ ਸਨਾਤ ਅੰਬਰ ਭਾਲੀਅਨ। ਪਰ ਦੀਵੇ ਕਿੱਥੇ ਜਗਾਉਣੇ ਚਾਹੀਦੇ ਹਨ ਤੇ ਕਿਹਨਾਂ ਗੱਲਾਂ ਦਾ ਖਿਆਲ ਸਾਨੂੰ ਬਹੁਤ ਜ਼ਿਆਦਾ ਹੀ ਰੱਖਣਾ ਚਾਹੀਦਾ ਹੈ। ਉਹ ਚਾਰ ਥਾਵਾਂ ਕਿਹੜੀਆਂ ਹਨ ਜਿੱਥੇ ਜ਼ਰੂਰ ਦੀਵਾ ਜਗਾਉਣਾ ਚਾਹੀਦਾ ਹੈ? ਆਓ ਵਿਚਾਰ ਸਰਵਣ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਜੋ ਇਤਿਹਾਸ ਦੇ ਵਿੱਚ ਜਿਵੇਂ ਸਾਧ ਸੰਗਤ ਜੀ ਨੇ ਛੇਵੇਂ ਪਾਤਸ਼ਾਹ ਜੀ ਦੇ ਅੰਮ੍ਰਿਤਸਰ ਵਾਪਸ ਆਉਣ ਤੇ ਜਦੋਂ ਗਵਾਲੀਅਰ ਦੇ ਕਿਲ੍ਹੇ ਦੇ ਵਿੱਚੋਂ ਪਾਤਸ਼ਾਹ ਜੀ ਰਿਹਾ ਹੋ ਕੇ ਆ ਰਹੇ ਸਨ, ਘਿਓ ਦੇ ਦੀਵੇ ਬਾਲੇ ਸੀ, ਬੜੀਆਂ ਜ਼ਿਆਦੀਆਂ ਖੁਸ਼ੀਆਂ ਮਨਾਈਆਂ ਸੀ। ਸਾਨੂੰ ਸਾਰਿਆਂ ਨੂੰ ਹੀ ਗੁਰਦੁਆਰਾ ਸਾਹਿਬ ਜਾ ਕੇ ਦੀਵੇ ਜਗਾਉਣੇ ਚਾਹੀਦੇ ਹਨ, ਪਰ ਇੱਥੇ ਇੱਕ ਗੱਲ ਦਾ ਖਾਸ ਧਿਆਨ ਰੱਖਣਾ ਬੜਾ ਹੀ ਜ਼ਰੂਰੀ ਹੈ। ਕਈ ਵਾਰੀ ਨਿਸ਼ਾਨ ਸਾਹਿਬ ਦਾ ਥੜਾ ਸਾਹਿਬ ਹੁੰਦਾ ਹੈ, ਉੱਥੇ ਗ੍ਰੰਥੀ ਸਿੰਘਾਂ ਵੱਲੋਂ ਭਾਵੇਂ ਬੇਨਤੀ ਵੀ ਕੀਤੀ ਜਾਂਦੀ ਹੈ ਜਾਂ ਕਈ ਥਾਵਾਂ ਤੇ ਲਿਖ ਕੇ ਵੀ ਲਾਇਆ ਹੁੰਦਾ ਹੈ ਕਿ ਭਾਈ ਇੱਥੇ ਦੀਵੇ ਨਾ ਜਗਾਇਓ, ਕਿਉਂਕਿ ਕਈ ਵਾਰੀ ਕੀ ਹੁੰਦਾ ਹੈ, ਜਦੋਂ ਅਸੀਂ ਬਹੁਤਾ ਹੀ ਜ਼ਿਆਦਾ ਨਿਸ਼ਾਨ ਸਾਹਿਬ ਦੇ ਨਜ਼ਦੀਕ ਹੀ ਦੀਵੇ ਜਗਾ ਦਿੰਦੇ ਹਾਂ। ਇੱਥੇ ਸਾਨੂੰ ਇੱਕ ਗੱਲ ਦਾ ਖਾਸ ਧਿਆਨ ਵੀ ਰੱਖਣਾ ਪੈਣਾ ਹੈ। ਕਈ ਵਾਰੀ ਨਿਸ਼ਾਨ ਸਾਹਿਬ ਦਾ ਥੜਾ ਸਾਹਿਬ ਹੁੰਦਾ ਹੈ, ਉੱਥੇ ਸਾਨੂੰ ਵਾਰ-ਵਾਰ ਦੱਸਿਆ ਵੀ ਜਾਂਦਾ ਹੈ ਕਿ ਦੀਵੇ ਨਾ ਜਗਾਓ, ਕਿਉਂਕਿ ਕਈ ਵਾਰੀ ਕੀ ਹੁੰਦਾ ਹੈ, ਅਸੀਂ ਜ਼ਿਆਦਾ ਹੀ ਨੇੜੇ ਦੀਵੇ ਜਗਾਉਂਦੇ ਹਾਂ ਤੇ ਥੜੇ ਦੇ ਉੱਪਰ ਦੀਵੇ ਰੱਖ ਕੇ ਆ ਜਾਂਦੇ ਹਾਂ। ਉਹਨੂੰ ਚੋਲਾ ਸਾਹਿਬ ਨੂੰ, ਜਿਹੜਾ ਨਿਸ਼ਾਨ ਸਾਹਿਬ ਨੂੰ ਚੋਲਾ ਸਾਹਿਬ ਚੜ੍ਹਾਇਆ ਹੁੰਦਾ ਹੈ, ਉਹਨੂੰ ਅੱਗ ਲੱਗਣ ਦਾ ਬਹੁਤ ਜ਼ਿਆਦਾ ਖਤਰਾ ਵੱਧ ਜਾਂਦਾ ਹੈ, ਉਹਦਾ ਨੁਕਸਾਨ ਹੋ ਸਕਦਾ ਹੈ, ਕਿਉਂਕਿ ਤੁਹਾਨੂੰ ਪਤਾ ਹੈ ਹਵਾ ਚੱਲਦੀ ਹੀ ਰਹਿੰਦੀ ਹੈ, ਮੌਸਮ ਬਦਲਦਾ ਹੀ ਰਹਿੰਦਾ ਹੈ ਤੇ ਜਿਹੜੀ ਅੱਗ ਹੈ ਉਹ ਤਾਂ ਵੈਸੇ ਹੀ ਸੁੱਕੇ ਕੱਪੜੇ ਨੂੰ ਬਹੁਤ ਜਲਦੀ ਫੜ ਲੈਂਦੀ ਹੈ। ਤੇ ਕਿਤੇ ਗੁਰੂ ਘਰ ਤੋਂ ਅਸੀਂ ਖੁਸ਼ੀਆਂ ਲੈਣ ਜਾਈਏ ਤੇ ਜੇ ਆਪਾਂ ਮਰਿਆਦਾ ਵਿੱਚ ਨਹੀਂ ਰਹਾਂਗੇ ਤਾਂ ਬਾਬਾ ਜੀ ਦਾ ਕਹਿਣਾ ਹੀ ਨਹੀਂ ਮੰਨਾਂਗੇ ਤਾਂ ਸਾਨੂੰ ਫਿਰ ਖੁਸ਼ੀਆਂ ਨਹੀਂ ਮਿਲਣੀਆਂ। ਗੁਰਦੁਆਰਾ ਸਾਹਿਬ ਆਪਾਂ ਦੀਵੇ ਜਗਾਉਣੇ ਹਨ, ਗੁਰਦੁਆਰਾ ਸਾਹਿਬ ਜਾ ਕੇ ਮਹਾਰਾਜ ਦਾ ਸ਼ੁਕਰਾਨਾ ਵੀ ਕਰਨਾ ਹੈ।
ਗੁਰੂ ਜੀ, ਜਦੋਂ ਤੁਸੀਂ ਜਿਸ ਤਰ੍ਹਾਂ ਗਵਾਲੀਅਰ ਦੇ ਕਿਲ੍ਹੇ ਦੇ ਵਿੱਚੋਂ ਬਵੰਜਾ ਰਾਜਿਆਂ ਨੂੰ ਰਿਹਾ ਕਰਵਾ ਕੇ ਲੈ ਕੇ ਆਏ ਸੀ, ਸਾਡੀ ਵੀ ਬੰਦ ਖਲਾਸੀ ਕਰ ਦਿਓ। ਜਾਣਾ ਤਾਂ ਅਸੀਂ ਖੁਸ਼ੀਆਂ ਲੈਣ ਹੈ, ਇਹ ਬੰਦੀ ਛੋੜ ਦਿਵਸ ਨੂੰ ਮੁੱਖ ਰੱਖਦੇ ਹਾਂ, ਪਰ ਜੇ ਆਪਾਂ ਉੱਥੋਂ ਦੀ ਮਰਿਆਦਾ ਹੀ ਨਾ ਨਿਭਾ ਸਕੇ ਤਾਂ ਬੜੀ ਹੀ ਮਾੜੀ ਗੱਲ ਹੈ। ਸਾਧ ਸੰਗਤ ਜੀ, ਇਹ ਗੱਲ ਦਾ ਬਹੁਤ ਖਾਸ ਤੁਸੀਂ ਧਿਆਨ ਰੱਖਣਾ ਹੈ। ਸਾਨੂੰ ਇਹਨਾਂ ਗੱਲਾਂ ਦਾ ਦੀਵਾਲੀ ਦੀ ਰਾਤ ਦੀਵੇ ਬਾਲੀਅਨ ਦੀਪਮਾਲਾ ਵੀ ਕੀਤੀ ਜਾਂਦੀ ਹੈ। ਦੀਵਾਲੀ ਦੀ ਰਾਤ ਤੇ ਸਾਧ ਸੰਗਤ ਜੀ ਘਰਾਂ ਘਰਾਂ ਦੇ ਵਿੱਚ ਦੀਵੇ ਬਾਲੇ ਜਾਂਦੇ ਹਨ। ਤੇ ਹੁਣ ਦੂਜੀ ਥਾਂ ਉਹ ਕਿਹੜੀ ਹੈ, ਜਿਹੜੇ ਜ਼ਿਮੀਂਦਾਰ ਭਰਾ ਹਨ, ਖੇਤੀਬਾੜੀ ਦੇ ਨਾਲ ਜੁੜੇ ਹੋਏ ਹਨ, ਸੰਬੰਧ ਰੱਖਦੇ ਹਨ, ਉਹਨਾਂ ਨੂੰ ਆਪਣੇ ਖੇਤ ਜਾ ਕੇ ਜ਼ਰੂਰ ਦੀਵਾ ਜਗਾਉਣਾ ਚਾਹੀਦਾ ਹੈ। ਪਰ ਉਹਨਾਂ ਨੂੰ ਵੀ ਇਸ ਗੱਲ ਦਾ ਬਹੁਤ ਜ਼ਿਆਦਾ ਖਾਸ ਧਿਆਨ ਰੱਖਣਾ ਚਾਹੀਦਾ ਹੈ ਕਿ ਕਿਤੇ ਅਸੀਂ ਵੇਖੋ ਕਿ ਆਪਣੀਆਂ ਖੁਸ਼ੀਆਂ ਮੰਗਦੇ ਮੰਗਦੇ ਕਿਸੇ ਦੂਜੇ ਦਾ ਹੀ ਨੁਕਸਾਨ ਨਾ ਕਰ ਦਈਏ। ਕਈ ਵਾਰੀ ਵੇਖੋ ਕਿ ਇਹਨਾਂ ਦਿਨਾਂ ਦੇ ਵਿੱਚ ਜਿਹੜੀ ਪਰਾਲੀ ਪਈ ਹੁੰਦੀ ਹੈ ਪੈਲੀਆਂ ਦੇ ਵਿੱਚ, ਕਈ ਵਾਰੀ ਕਿਸੇ ਦਾ ਝੋਨਾ ਪੱਕਿਆ ਸਾਡੀ ਪੈਲੀ ਦੇ ਨਾਲ ਹੀ ਹੁੰਦਾ ਹੈ। ਆਪਾਂ ਨੂੰ ਵੇਖ ਕੇ ਧਿਆਨ ਦੇ ਨਾਲ, ਗੌਰ ਦੇ ਨਾਲ ਉਹ ਦੀਵਾ ਜਗਾਉਣਾ ਹੈ। ਪਰ ਖੇਤ ਜਿੱਥੋਂ ਅੰਨ ਪੈਦਾ ਹੋਣਾ ਹੈ, ਜਿੱਥੋਂ ਰਿਜ਼ਕ ਆਉਣਾ ਹੈ, ਉੱਥੇ ਪਰਮਾਤਮਾ ਦਾ ਸ਼ੁਕਰਾਨਾ ਜ਼ਰੂਰ ਕਰਨਾ ਚਾਹੀਦਾ ਹੈ। ਛੇਵੇਂ ਪਾਤਸ਼ਾਹ ਮੀਰੀ ਅਤੇ ਪੀਰੀ ਦੇ ਮਾਲਕ, ਜਿਹੜੇ ਸਦਾ ਦੇ ਪ੍ਰਧਾਨ, ਉਹਨਾਂ ਦਾ ਸ਼ੁਕਰਾਨਾ ਕਰਿਆ ਕਰੋ। ਆਪਣੇ ਖੇਤ ਜਾਓ, ਆਪਣੇ ਬੱਚਿਆਂ ਨੂੰ ਵੀ ਜ਼ਰੂਰ ਲੈ ਕੇ ਜਾਇਓ। ਉਹਨਾਂ ਨੂੰ ਦੱਸੋ ਕਿ ਸਾਨੂੰ ਇੱਥੋਂ ਇੱਕ ਉਪਜੀਵਿਕਾ ਹੁੰਦੀ ਹੈ। ਇਹ ਧਰਤੀ ਪਰਮਾਤਮਾ ਦੀ ਸਾਜੀ ਹੈ, ਜਿਹਦੇ ਵਿੱਚੋਂ ਸਾਨੂੰ ਅੰਨ ਪੈਦਾ ਹੋ ਕੇ ਮਿਲਦਾ ਹੈ। ਉਹਨੂੰ ਕਹੋ ਕਿ ਤੂੰ ਦਾਤਾ ਦਾਤਾਰ, ਤੇਰਾ ਦਿੱਤਾ ਖਾਵਣਾ। ਕਿਰਤ ਦੀ ਕਦਰ ਕਿਵੇਂ ਕਰਨੀ ਚਾਹੀਦੀ ਹੈ, ਬੱਚਿਆਂ ਨੂੰ ਸਮਝਾਉਣਾ ਚਾਹੀਦਾ ਹੈ ਕਿ ਕਿਵੇਂ ਸਤਿਕਾਰ ਕਰਨਾ ਹੈ। ਉੱਥੇ ਦੀਵਾ ਜਗਾ ਕੇ ਪਰਮਾਤਮਾ ਦਾ ਕੋਟਾਨ ਕੋਟ ਸ਼ੁਕਰਾਨਾ ਕਰਕੇ ਆਇਓ। ਤੀਜੀ ਥਾਂ ਉਹ ਸਾਧ ਸੰਗਤ ਜੀ ਕਿ ਜਿਸ ਤਰ੍ਹਾਂ ਆਪਾਂ ਵੇਖਦੇ ਹਾਂ ਕਈ ਵਾਰੀ ਜਿਹੜੇ ਸਕੂਲਾਂ ਦੇ ਵਿੱਚ ਅਸੀਂ ਪਾਠਸ਼ਾਲਾ ਦੇ ਵਿੱਚ, ਵਿੱਦਿਅਕ ਅਦਾਰਿਆਂ ਦੇ ਵਿੱਚ ਅਸੀਂ ਪੜ੍ਹੇ ਹੁੰਦੇ ਹਾਂ, ਜਿਹੜੇ ਪਿੰਡਾਂ ਦੇ ਸਕੂਲਾਂ ਤੋਂ ਅਸੀਂ ਸਿੱਖਿਆ ਪ੍ਰਾਪਤ ਕੀਤੀ ਹੁੰਦੀ ਹੈ, ਜਿੱਥੋਂ ਸਾਨੂੰ ਦੁਨਿਆਵੀ ਗਿਆਨ ਵੀ ਪ੍ਰਾਪਤ ਹੁੰਦਾ ਹੈ, ਸੰਸਾਰਿਕ ਗਿਆਨ ਵੀ ਪ੍ਰਾਪਤ ਹੁੰਦਾ ਹੈ, ਜੋ ਆਪਾਂ ਹਿਸਾਬ ਕਿਤਾਬ ਸਾਰੀ ਜ਼ਿੰਦਗੀ ਦਾ ਉੱਥੋਂ ਹੀ ਕਰਨਾ ਸਿੱਖਿਆ ਹੁੰਦਾ ਹੈ, ਜਿੱਥੋਂ ਅਸੀਂ ਆਪਣੀ ਜ਼ਿੰਦਗੀ ਦਾ ਇੱਕ ਅਹਿਮ ਹਿੱਸਾ ਗੁਜ਼ਾਰਿਆ ਹੁੰਦਾ ਹੈ, ਗਿਆਨ ਲਿਆ ਹੁੰਦਾ ਹੈ, ਉਸ ਜਗ੍ਹਾ ਤੇ ਵੀ ਜਾ ਕੇ ਦੀਵਾ ਜ਼ਰੂਰ ਜਗਾਉਣਾ ਹੈ, ਦੀਪਕ ਜਗਾਉਣੇ ਹਨ। ਤੇ ਬਹੁਤ ਚੰਗੀ ਗੱਲ ਹੈ ਸਾਧ ਸੰਗਤ ਜੀ, ਇਹਨਾਂ ਗਿਆਨ ਰੁਸ਼ਨਾਉਣ, ਚਾਨਣ ਕਰਨਾ, ਇਹ ਬਹੁਤ ਚੰਗੀ ਗੱਲ ਹੁੰਦੀ ਹੈ। ਖੁਸ਼ੀਆਂ ਵੰਡਣੀਆਂ ਚਾਹੀਦੀਆਂ ਹਨ। ਇਹ ਭਾਈ ਗੁਰਦਾਸ ਜੀ ਵੀ ਬਚਨ ਕਰਦੇ ਆ ਕਿ ਲੋਕ ਜਿਹੜੇ ਦੀਵਾਲੀ ਦੀ ਰਾਤ ਨੂੰ ਦੀਵੇ ਬਾਲਦੇ ਆ, ਤਾਰੇ ਜਾਤ ਸਨਾਤ ਅੰਬਰ ਭਾਲੀਅਨ। ਰਾਤ ਨੂੰ ਵੇਖੋ ਕਿ ਤਾਰੇ ਛੋਟੇ-ਛੋਟੇ ਹੁਣ ਆਕਾਸ਼ ਵਿੱਚ ਕਿਵੇਂ ਚਮਕਦੇ ਹਨ, ਦਿਨੇ ਤਾਂ ਨਜ਼ਰ ਨਹੀਂ ਆਉਂਦੇ। ਤੇ ਫਿਰ ਆਪਾਂ ਵੇਖਦੇ ਹਾਂ ਫੁੱਲਾਂ ਦੀਆਂ ਬਗੀਚੀਆਂ ਵਿੱਚ ਫੁੱਲ ਖਿੜਦੇ ਆ, ਪਰ ਕਈ ਵਾਰੀ ਉਹ ਫੁੱਲ ਤੋੜ ਲਏ ਜਾਂਦੇ ਹਨ।
ਫਿਰ ਉਹਨਾਂ ਦੀ ਮਹਿਕ ਉਵੇਂ ਨਹੀਂ ਰਹਿ ਜਾਂਦੀ। ਇਸੇ ਤਰ੍ਹਾਂ ਸਾਧ ਸੰਗਤ ਜੀ, ਸਦੀਵੀ ਤਾਂ ਇੱਥੇ ਕੁਝ ਵੀ ਨਹੀਂ ਹੈ। ਸੰਸਾਰ ਦੇ ਵਿੱਚ ਸਾਰੀਆਂ ਚੀਜ਼ਾਂ ਜਿਹੜੀਆਂ ਅਸੀਂ ਵੇਖਦੇ ਹਾਂ ਨਾ, ਇਹ ਇੱਕ ਨਾ ਇੱਕ ਦਿਨ ਹਰ ਚੀਜ਼ ਦੀ ਉਮਰ ਘਟਦੀ ਹੈ, ਘਟਦੀ ਹੀ ਜਾਂਦੀ ਹੈ। ਪਰ ਆਪਾਂ ਜਦੋਂ ਸੰਸਾਰ ਵਿੱਚ ਰਹਿਣਾ ਹੈ, ਜਿੱਥੋਂ ਸਾਨੂੰ ਸਾਡੇ ਉਸਤਾਦਾਂ ਤੋਂ ਸਿੱਖਿਆ ਮਿਲੀ ਹੁੰਦੀ ਹੈ, ਸਾਡੇ ਅਧਿਆਪਕਾਂ ਤੋਂ ਸਿੱਖਿਆ ਮਿਲੀ ਹੁੰਦੀ ਹੈ, ਉਸ ਜਗ੍ਹਾ ਤੇ ਜਾ ਕੇ ਵੀ ਦੀਵਾ ਜਗਾਉਣਾ ਜ਼ਰੂਰੀ ਹੈ, ਧਿਆਨ ਰੱਖਣਾ ਚਾਹੀਦਾ ਹੈ। ਉੱਥੇ ਵੀ ਸਕੂਲ ਦੇ ਵਿੱਚ ਜਾ ਕੇ, ਜਦੋਂ ਪਾਠਸ਼ਾਲਾ ਵਿੱਚ ਜਾ ਕੇ ਦੀਵਾ ਜਗਾਵਾਂਗੇ, ਬੜੀ ਚੰਗੀ ਗੱਲ ਹੈ। ਇਹ ਆਪਣੇ ਘਰਾਂ ਵਿੱਚ ਅਸੀਂ ਤਾਂ ਸਾਰੇ ਦੀਵੇ ਜਗਾਉਂਦੇ ਹਾਂ ਤਾਂ ਸਾਧ ਸੰਗਤ ਜੀ, ਪਰ ਸਾਨੂੰ ਜਿੱਥੋਂ ਕੁਝ ਸਿੱਖਿਆ ਮਿਲੀ ਹੋਵੇ, ਚਾਹੇ ਗੁਰਦੁਆਰਾ ਸਾਹਿਬ, ਚਾਹੇ ਸਾਡੀ ਜਿੱਥੇ ਕਿਰਤ ਕਮਾਈ ਹੈ, ਸਾਡਾ ਖੇਤ ਹੈ ਜਿੱਥੋਂ ਅਸੀਂ ਅੰਨ ਪੈਦਾ ਕਰਦੇ ਹਾਂ, ਘਰ ਵਿੱਚ ਰੋਜ਼ੀ ਰੋਟੀ ਲੈ ਕੇ ਆਉਂਦੇ ਹਾਂ, ਚਾਹੇ ਸਾਡਾ ਸਕੂਲ ਹੈ ਤੇ ਪਿੰਡ ਵਾਲਾ ਭਾਵੇਂ ਸਕੂਲ ਹੀ ਕਿਉਂ ਨਾ ਹੋਵੇ, ਆਸੇ-ਪਾਸੇ ਜਿੱਥੇ ਵੀ ਅਸੀਂ ਪੜ੍ਹੇ ਹੋਈਏ, ਉਹਨੂੰ ਕਦੇ ਭੁਲਾਉਣਾ ਨਹੀਂ ਚਾਹੀਦਾ। ਇਹਦੇ ਨਾਲ ਵੇਖੋਗੇ ਤੁਹਾਨੂੰ ਕਿੰਨੀਆਂ ਖੁਸ਼ੀਆਂ ਮਿਲਣਗੀਆਂ, ਤੁਹਾਡੀਆਂ ਪੁਰਾਣੀਆਂ ਯਾਦਾਂ ਤਾਜ਼ਾ ਹੋ ਜਾਣਗੀਆਂ। ਤੁਹਾਡੀਆਂ ਕਿਵੇਂ ਤੁਸੀਂ ਸਕੂਲ ਪੜ੍ਹਨ ਜਾਂਦੇ ਸੀ, ਕਿਵੇਂ ਉਹ ਬਚਪਨ ਦੇ ਦਿਨ ਸੀ, ਇਹ ਸਾਰੀਆਂ ਚੀਜ਼ਾਂ ਗੁਣਾਂ ਨਾਲ ਸਾਂਝ ਕਰਨ ਵਾਂਗ ਬਣ ਜਾਣਗੀਆਂ। ਇਸ ਗੱਲ ਦਾ ਵੀ ਖਾਸ ਧਿਆਨ ਰੱਖਣਾ ਹੈ। ਅਗਲੀ ਜਗ੍ਹਾ ਉਹਨਾਂ ਵੀਰਾਂ ਦੇ ਲਈ ਹੈ, ਉਹਨਾਂ ਸੱਜਣਾ ਤੇ ਗੁਰਮੁਖ ਪਿਆਰਿਆਂ ਦੇ ਲਈ ਹੈ ਜਿਹੜੇ ਦੁਕਾਨਦਾਰੀ ਕਰਦੇ ਹਨ। ਦੁਕਾਨ ਤੇ ਵੀ ਭਾਈ ਜਦੋਂ ਤੁਸੀਂ ਦੀਵਾ ਜਗਾਉਣ ਜਾਂਦੇ ਹੋ ਨਾ, ਉੱਥੇ ਵੀ ਖਾਸ ਧਿਆਨ ਰੱਖਿਓ। ਉੱਥੇ ਮਾਲਕ ਅੱਗੇ ਅਰਦਾਸ ਬੇਨਤੀ ਕਰਨੀ ਹੈ, ਵਾਹਿਗੁਰੂ ਜੀ ਮੇਰੇ ਤੇ ਕਿਰਪਾ ਕਰਿਓ, ਮੈਂ ਕਿਰਤ ਕਰਾਂ ਤੇ ਸੱਚੀ ਸੁੱਚੀ ਕਰਾਂ, ਇੱਦਾਂ ਹੀ ਮੇਰੇ ਤੇ ਰਹਿਮਤ ਭਰੀ ਨਿਗਾਹ ਬਣਾ ਕੇ ਹੀ ਰੱਖਿਓ, ਕਿਉਂਕਿ ਵਾਹਿਗੁਰੂ ਪਰਮੇਸ਼ਰ ਨੇ ਹੀ ਸੁਮੱਤ ਦੇਣੀ ਹੈ, ਸਾਨੂੰ ਗੁਰੂ ਤੋਂ ਗਿਆਨ ਮਿਲਣਾ ਹੈ ਬੰਦੇ ਨੂੰ। ਪਰ ਜਦੋਂ ਅਸੀਂ ਦੀਵਾਲੀ ਦੀ ਰਾਤ ਨੂੰ ਇਹ ਦੀਵੇ ਬਾਲਣੇ ਹਨ ਜਾਂ ਦੀਵੇ ਜਗਾਉਣੇ ਹਨ, ਕਿਸੇ ਵੀ ਅਸਥਾਨ ਤੇ ਜਾ ਕੇ ਉੱਥੇ ਆਪਦੇ ਆਪ ਨਾਲ ਵਾਅਦਾ ਵੀ ਕਰਨਾ ਹੈ। ਜੇ ਕੋਈ ਬੁਰੀ ਆਦਤ ਹੈ, ਠੱਗੀ ਧੋਖੇ ਦੀ, ਪਿਛਲੀ ਜ਼ਿੰਦਗੀ ਵਿੱਚ ਜੋ ਵੀ ਕੁਝ ਹੋ ਗਿਆ ਹੈ, ਪਰਮਾਤਮਾ ਜੀ ਉਹਨਾਂ ਔਗਣਾਂ ਨੂੰ ਤਾਂ ਹੁਣ ਤੁਸੀਂ ਬਖਸ਼ ਹੀ ਲਿਓ, ਅਗਲਾ ਮਾਰਗ ਮੈਨੂੰ ਚੰਗਾ ਬਖਸ਼ ਦਿਓ। ਮੈਂ ਤੁਹਾਡੇ ਨਾਲ ਪ੍ਰਣ ਕਰਦਾ ਹਾਂ, ਅੱਜ ਤੋਂ ਬਾਅਦ ਇਸ ਦੁਕਾਨਦਾਰੀ ਦੇ ਵਿੱਚ ਮੈਂ ਜੇ ਕਈ ਬੰਦੇ ਆਉਂਦੇ ਆ ਨਾ ਵੀ ਰਾਤ ਨੂੰ ਸ਼ਰਾਬ ਪੀ ਕੇ ਘਰ ਜਾਂਦੇ ਆ, ਵਾਅਦਾ ਕਰੋ ਕਿ ਆਪਣੇ ਆਪ ਦੇ ਨਾਲ ਦੀਵਾ ਜਗਾਉਣ ਦਾ ਮਤਲਬ ਇਹ ਹੈ ਕਿ ਮੇਰੇ ਅੰਦਰ ਜਿਹੜਾ ਹੈ ਚੰਗਿਆਈ ਦਾ ਚਾਨਣ ਹੋਵੇ। ਅੱਜ ਤੋਂ ਬਾਅਦ ਅਸੀਂ ਕਦੇ ਗਲਤੀ ਨਹੀਂ ਕਰਾਂਗੇ, ਸ਼ਰਾਬ ਪੀ ਕੇ ਇੱਥੋਂ ਆਪਦੀ ਕਿਰਤ ਤੋਂ ਘਰ ਨਹੀਂ ਜਾਵਾਂਗੇ। ਤਾਂ ਇਹ ਚਾਰ ਕੁ ਥਾਵਾਂ ਹਨ ਜਿਨ੍ਹਾਂ ਤੇ ਦੀਵੇ ਜਗਾਉਣੇ ਨਾ ਭੁੱਲ ਜਾਇਓ। ਦੀਵਾ ਜਗਾਉਣ ਦਾ ਮਤਲਬ ਹੈ ਤੁਹਾਡੇ ਅੰਦਰ ਨੂੰ ਚਾਨਣ ਹੋਣਾ। ਇਹ ਨਹੀਂ ਕਿ ਜਿਹੜਾ ਤੁਸੀਂ ਰਾਤ ਨੂੰ ਦੀਵਾ ਜਗਾਉਂਦੇ ਹੋ ਸਵੇਰੇ ਉਹ ਬੁਝ ਜਾਵੇਗਾ, ਪਰ ਜਿਹੜਾ ਤੁਸੀਂ ਆਪਣੇ ਆਪ ਨਾਲ ਵਾਅਦਾ ਕਰ ਲਿਆ, ਜਿਹੜਾ ਤੁਸੀਂ ਉਸ ਜਗ੍ਹਾ ਤੇ ਜਾ ਕੇ ਪ੍ਰਣ ਕਰ ਲਿਆ, ਉਹ ਨਹੀਂ ਮਿਟੇਗਾ, ਉਹ ਕਦੇ ਵੀ ਨਹੀਂ ਬੁਝੇਗਾ। ਇਹ ਤਾਂ ਇੱਕ ਬਾਹਰੀ ਤੌਰ ਤੇ ਦੀਪਕ ਹੈ ਜਿਹੜਾ ਸਾਨੂੰ ਖੁਸ਼ੀਆਂ ਦਿੰਦਾ ਹੈ। ਅਸਲ ਖੁਸ਼ੀ ਉਦੋਂ ਹੋਣੀ ਹੈ ਜਦੋਂ ਅਸੀਂ ਗੁਰੂ ਦੇ ਬਚਨ ਕਮਾਵਾਂਗੇ। ਅਸਲ ਚਾਨਣ ਤਾਂ ਗੁਰਬਾਣੀ, ਇਸ ਜਗ ਮਹਿ ਚਾਨਣ ਕਰਮ ਬਸੇ ਮਨ ਆਏ। ਗੁਰਬਾਣੀ ਇਹ ਸੰਸਾਰ ਦੇ ਵਿੱਚ ਜੀਵਨ ਦੇ ਰਸਤੇ ਤੇ ਚਾਨਣ ਕਰਦੀ ਹੈ। ਮਹਾਂਪੁਰਖ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਕਹਿੰਦੇ ਹੁੰਦੇ ਸੀ ਕਿ ਇਹ ਬਾਣੀ ਧੁਰ ਕੀ ਬਾਣੀ ਹੈ, ਪਰਮਾਤਮਾ ਦੀ ਮਿਹਰ ਨਾਲ ਬੰਦੇ ਦੇ ਮਨ ਵਿੱਚ ਵਸਦੀ ਹੈ। ਭਾਈ ਇਹਨੂੰ ਜਪਿਆ ਕਰ। ਇਹਦੇ ਕਰਕੇ ਗੁਰਦੁਆਰਾ ਸਾਹਿਬ ਕੋਈ ਵਿੱਦਿਅਕ ਸੰਸਥਾ ਹੀ ਭਾਵੇਂ ਹੋਵੇ, ਆਪਣੀ ਕਿਰਤ ਨਾਲ ਜੁੜੇ ਹੋਏ ਜਿਹੜੇ ਖੇਤ ਹਨ, ਜਿੱਥੇ ਖੇਤੀ ਕਰਦੇ ਹਾਂ, ਜਾਂ ਜਿਹੜਾ ਵੀ ਕੋਈ ਵਪਾਰ ਹੈ, ਕੋਈ ਦੁਕਾਨਦਾਰ ਕਰਦੇ ਹਾਂ, ਤਾਂ ਉੱਥੇ ਦੀਵਾ ਜਗਾ ਸਕਦੇ ਹਾਂ। ਇਸ ਤੋਂ ਬਿਨਾਂ ਜਿਹੜੇ ਗਰੀਬ ਪਰਿਵਾਰਾਂ ਦੇ ਬੱਚੇ ਹੁੰਦੇ ਹਨ ਜਾਂ ਗਰੀਬ ਹੀ ਪਰਿਵਾਰ ਹੁੰਦੇ ਹਨ, ਲੋੜਵੰਦ ਪਰਿਵਾਰ ਹੁੰਦੇ ਹਨ, ਉਹਨਾਂ ਨੂੰ ਵੀ ਆਪਾਂ ਮਠਿਆਈ ਦੇ ਸਕਦੇ ਹਾਂ। ਇਹਨਾਂ ਦਿਨਾਂ ਦੇ ਵਿੱਚ ਅਸੀਂ ਉਹਨਾਂ ਨੂੰ ਫਲ ਦੇ ਕੇ, ਫਰੂਟ ਦੇ ਕੇ ਬੱਚਿਆਂ ਤੋਂ ਖੁਸ਼ੀ ਪ੍ਰਾਪਤ ਕਰ ਸਕਦੇ ਹਾਂ। ਜਾਂ ਕਿਸੇ ਬੱਚੇ ਦੀ ਆਪਾਂ ਕਿਸੇ ਨੂੰ ਲੋੜ ਹੈ, ਸਕੂਲ ਦੀਆਂ ਕਿਤਾਬਾਂ ਲੈ ਕੇ ਦੇ ਸਕਦੇ ਹਾਂ। ਇਹਨਾਂ ਦਿਨਾਂ ਵਿੱਚ ਬਹੁਤ ਕੁਝ ਹੈ ਜੋ ਬੰਦਾ ਕਰ ਸਕਦਾ ਹੈ। ਗੁਰੂ ਘਰ ਦੀ ਸੇਵਾ ਕਰਨ ਲੱਗ ਜਾਈਏ। ਮੁੱਕਦੀ ਗੱਲ ਇਹ ਹੈ ਜੀ ਕਿ ਸੇਵਾ ਕਰਨ ਨੂੰ ਬਹੁਤ ਹੀ ਮਨ ਕਰਨਾ ਸ਼ੁਰੂ ਹੋ ਜਾਵੇਗਾ। ਸੇਵਾ ਕਰਨ ਤੋਂ ਜੇਕਰ ਹਟ ਜਾਈਏ ਤਾਂ ਰੁਕਦੀ ਵੀ ਨਹੀਂ। ਪਰਮਾਤਮਾ ਆਪੇ ਹੀ ਸੇਵਾ ਲੈ ਲੈਂਦੇ ਹਨ, ਪਰ ਆਪਾਂ ਨਿਮਰਤਾ ਰੱਖਣੀ ਹੈ। ਆਪਾਂ ਆਂਢ ਗੁਆਂਢ ਦੇ ਵਿੱਚ ਗਿਲੇ ਸ਼ਿਕਵੇ ਜਿਹੜੇ ਵੀ ਕੋਈ ਹਨ, ਉਹਨਾਂ ਨੂੰ ਵੀ ਦੂਰ ਕਰਨਾ ਹੈ। ਦੀਵਾਲੀ ਤੋਂ ਚੰਗੇ ਦਿਨਾਂ ਦੀ ਸ਼ੁਰੂਆਤ ਕਰਨੀ ਹੈ। ਇਹਨਾਂ ਦਿਨਾਂ ਵਿੱਚ ਸਾਧ ਸੰਗਤ ਜੀ ਹੋ ਸਕੇ ਗੁਰੂ ਘਰ ਜਾ ਕੇ ਰਲ ਮਿਲ ਕੇ ਦੀਵੇ ਜਗਾਓ, ਆਂਢ ਗੁਆਂਢ ਨੂੰ ਲੈ ਕੇ ਜਾਓ। ਸਮਾਂ ਪੱਕਾ ਕਰ ਲਓ ਕਿ ਸ਼ਾਮ ਇੰਨੇ ਵਜੇ ਚੱਲਾਂਗੇ, ਉੱਥੇ ਜਾ ਕੇ ਰਹਿਰਾਸ ਸਾਹਿਬ ਦਾ ਪਾਠ ਸੁਣਾਂਗੇ, ਕੀਰਤਨ ਸੁਣਾਂਗੇ। ਆਪਣਾ ਮਨ ਜਿਹੜਾ ਹੈ ਉਹਦੇ ਵੱਲ ਤੁਸੀਂ ਖਾਸ ਧਿਆਨ ਦੇਣਾ ਹੈ ਕਿ ਮੇਰੇ ਮਨ ਤੋਂ ਦੀਵਾ ਬਾਹਰ ਜਗਾਈ, ਚੱਲ ਦੀਪਮਾਲਾ ਕਰ ਲਈ ਤੇ ਚੱਲ। ਪਰ ਅਸੀਂ ਕੀ ਕਰਦੇ ਹਾਂ ਕਿ ਚਲੋ ਬਾਹਰ ਦੀਵੇ ਜਗਾ ਲਏ ਹੁਣ ਹੁਣ ਤਾਂ ਹੁਣ ਚਲੋ ਘਰ ਨੂੰ ਚਲੇ ਜਾਈਏ। ਨਹੀਂ ਸਾਧ ਸੰਗਤ ਜੀ, ਉੱਥੇ ਇਹ ਪ੍ਰਣ ਕਰਨਾ ਹੈ ਕਿ ਬਾਹਰ ਤਾਂ ਦੀਵੇ ਜਗਾ ਲਏ ਹਨ, ਹੁਣ ਮਨ ਦੇ ਅੰਦਰ ਦੀਵਾ ਜਗਾਈਏ, ਅੰਦਰ ਨੂੰ ਰੌਸ਼ਨਮਈ ਕਰ ਲਈਏ, ਤਾਂ ਹੀ ਸ਼ਾਂਤੀ ਮਿਲਣੀ ਹੈ। ਇਸ ਨਾਮ ਜਪਣ ਦੇ ਨਾਲ ਹੀ ਭਾਈ ਆਤਮਿਕ ਆਨੰਦ ਤੁਹਾਨੂੰ ਪ੍ਰਾਪਤ ਹੋ ਜਾਣਾ ਹੈ। ਮਹਾਂਪੁਰਖ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਵੀ ਇਹੀ ਬਚਨ ਕਰਿਆ ਕਰਦੇ ਸਨ। ਸੋ ਸਾਧ ਸੰਗਤ ਜੀ, ਇਹਨਾਂ ਬਚਨਾਂ ਨੂੰ ਤੁਸੀਂ ਕਮਾ ਲੈਣਾ ਤੇ ਜਦੋਂ ਵੀ ਤੁਸੀਂ ਗੁਰਦੁਆਰਾ ਸਾਹਿਬ ਜਾਓ ਤੇ ਉੱਥੇ ਜਾ ਕੇ ਸਰਬੱਤ ਦੇ ਭਲੇ ਦੀ ਅਰਦਾਸ ਕਰਿਓ ਕਿ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ, ਕਿਉਂਕਿ ਸਰਬੱਤ ਦੇ ਭਲੇ ਵਿੱਚ ਤੁਹਾਡਾ ਭਲਾ ਹੋਣਾ ਵੀ ਲਾਜ਼ਮੀ ਹੈ। ਤੁਹਾਡੇ ਤੇ ਪਰਮਾਤਮਾ ਜੀ ਕਿਰਪਾ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।